ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਾਹਮਣੀਆਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ, ਭਾਜੀ ਤਾਰਾ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਆਟਾ ਪੀਹਣ ਵਾਲੀ ਚੱਕੀ ਤੇ ਇੱਕ ਦੋਸਤੋ ਇਹ ਜਿਹੜਾ ਟਰੈਕਟਰ ਹੈ ਨਾਲ ਹੀ, ਇਹ ਟਰੈਕਟਰ ਵੀ ਤੁਹਾਨੂੰ ਵਿਖਾ ਦਿੰਦੇ। ਮਾਡਲ ਹੈਗਾ ਜੀ ਉੱਨੀ ਸੌ ਅਠਾਨਵੇਂ, H M T ਪੰਤਾਲੀ ਗਿਆਰਾਂ, ਫੋਰ ਸੇਲ ਆ। ਤੇ ਇੱਕ ਇਹ ਦੋਸਤੋ ਜਿਹੜੀ ਚੱਕੀ ਆ ਆਟਾ ਪੀਹਣ ਵਾਲੀ, ਇਹ ਵੀ ਦੋਸਤੋ ਫੋਰ ਸੇਲ ਆ। ਕੁਝ ਕੁ ਡਿਟੇਲ ਦੋਸਤੋ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਤੇ ਕੁਝ ਡਿਟੇਲ ਦੋਸਤੋ ਤੁਹਾਨੂੰ ਮੈਂ ਆਪ ਦੱਸ ਦੂੰਗਾ, ਕਿਉਂਕਿ ਇਹ ਜਿਹੜੀ ਚੱਕੀ ਆ ਇਹ ਦੋਸਤੋ ਆਹ ਵੇਖੋ, ਨਾਲ ਹੀ ਇਹ ਮਤਲਬ ਕਣਕ ਦੀ ਸਫਾਈ ਕਰਦੀ ਹੈ ਤੇ ਨਾਲ ਹੀ ਦੋਸਤੋ ਇਹ ਆਟਾ ਪੀਹਣ ਲਈ ਚੱਕੀ ਬਿਲਕੁਲ ਤਿਆਰ ਆ। ਬਾਕੀ ਦੋਸਤੋ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਜਿੰਨੇ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਚੀਜ਼ ਕੋਈ ਵੀ ਖਰੀਦਣੀ ਹੈ, ਬੇਸ਼ੱਕ ਕੋਈ ਖੇਤੀ ਸੰਦ ਆ ਜਾਂ ਕੋਈ ਮੱਝ ਗਾਵਾਂ ਜਾਂ ਕੋਈ ਵੀ ਚੀਜ਼ ਤੁਸੀਂ ਖਰੀਦਣੀ ਹੈ, ਤਸੱਲੀ ਦੋਸਤੋ ਤੁਸੀਂ ਆਪਣੀ ਆਪ ਕਰਨੀ ਹੈ। ਆਪਣੀ ਪਹੁੰਚ ਕਰਕੇ, ਆਪਣਾ ਹੱਕ ਸਮਝ ਕੇ, ਤਸੱਲੀ ਕਰਕੇ ਚੀਜ਼ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੀਜ਼ ਦੋਸਤੋ ਤੁਹਾਨੂੰ ਇਹ ਦੋ ਚੀਜ਼ਾਂ ਦਿਖਾਉਣੀਆਂ, ਇੱਕ ਇਹ ਟਰੈਕਟਰ ਪੰਤਾਲੀ ਗਿਆਰਾਂ, ਕੰਡੀਸ਼ਨ ਦੋਸਤੋ ਤੁਹਾਨੂੰ ਸਾਰੀ ਦਿਖਾ ਦਿੰਦਾ। ਟਾਇਰ ਟੂਰ ਦੋਸਤੋ ਬਿਲਕੁਲ ਵਧੀਆ ਵਾ, ਕਲਰ ਦੋਸਤੋ ਜਿਹੜਾ ਬਿਲਕੁਲ ਨਾਲ ਦਾ ਹੀ ਹੈ। ਚਾਰੇ ਟਾਇਰ ਦੋਸਤੋ ਵੇਖ ਲਓ, ਚੈੱਕ ਕਰ ਲਓ। ਨੰਬਰ ਦੋਸਤੋ ਪੀ ਵੀ ਪੰਦਰਾਂ ਏ ਤੀਹ ਸਤਵੰਜਾ। ਮਗਰਲੇ ਟਾਇਰ ਦੋਸਤੋ ਤਕਰੀਬਨ ਪੰਜਾਹ ਪੈਸੇ ਹੋਣਗੇ ਤੇ ਅਗਲੇ ਟਾਇਰ ਦੋਸਤੋ ਬਿਲਕੁਲ ਨਵੇਂ ਆ। ਕੰਡੀਸ਼ਨ ਦੋਸਤੋ ਟਰੈਕਟਰ ਦੀ ਤੁਹਾਡੇ ਸਾਹਮਣੇ ਜੋ ਵੀ ਤੁਹਾਨੂੰ ਵਿਖਾ ਰਿਹਾ, ਪ੍ਰੋਪਰ ਵੀਡੀਓ ਦੇ ਵਿੱਚ ਕਰ ਲਓ ਚੈੱਕ। ਪੰਤਾਲੀ ਗਿਆਰਾਂ H M T। ਦੋਸਤੋ ਇਹ ਚੱਕੀ ਜਿਹੜੀ ਜਿਹਦੇ ਵਿੱਚ ਆਪਾਂ ਆਟਾ ਪਾ ਕੇ ਪੀਹਦੇ ਆ ਤੇ ਇਹ ਦੂਸਰੀ ਦੀ ਬੈਕ ਸਾਈਡ ਲੱਗੀ ਹੈ, ਨਾਲ ਨਾਲ ਕਣਕ ਦੀ ਸਫਾਈ ਕਰਦੀ ਹੈ। ਅੱਛਾ ਵੀਰ ਜੀ, ਡਿਟੇਲ ਥੋੜ੍ਹੀ ਜਿਹੀ ਆਪਾਂ ਦੱਸੀਏ ਇਹਦੇ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਹਾਂ ਵਧੀਆ ਵੀਰ, ਤੁਸੀਂ ਦੱਸੋ ਜੀ।
ਇਹ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਵੀਰੇ।
ਮੇਰਾ ਪਿੰਡ ਬਾਹਮਣੀਆਂ ਜੀ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਹੈ ਜੀ।
ਹਾਂਜੀ, ਨਾਮ ਵੀ ਦੱਸ ਦਿਓ ਵੀਰ ਜੀ ਆਪਣਾ।
ਗੁਰਦੀਪ ਸਿੰਘ ਜੀ।
ਅੱਛਾ ਜੀ, ਫੋਨ ਨੰਬਰ ਵੀ ਜੀ?
ਤਾਰਾ ਸਿੰਘ ਫਾਰਮ, ਹਾਂਜੀ।
ਫੋਨ ਨੰਬਰ ਕਿੰਨਾ ਜੀ?
ਅਠਾਨਵੇਂ ਸੱਤ ਪੈਂਹਠ ਇਕਵੰਜਾ ਤਿੰਨ ਸੌ ਅੱਠ।
ਅੱਛਾ ਵੀਰ ਜੀ, ਜਿਹੜੀ ਆਪਾਂ ਇਹ ਚੱਕੀ ਅੱਜ ਸੇਲ ਕਰਨੀ ਹੈ, ਚੱਕੀ ਦਾ ਮਾਡਲ ਤੇ ਚਲੋ ਤੁਸੀਂ ਕਿਹਾ ਵੀ ਸਾਨੂੰ ਪਤਾ ਨਹੀਂਗਾ ਕਿੰਨਾ ਮਾਡਲ ਹੈ, ਤੇ ਬਾਕੀ ਚੱਲਦੀ ਚੁਲਦੀ ਹੈ ਬਿਲਕੁਲ ਵਧੀਆ ਪ੍ਰੋਪਰ?
ਹਾਂਜੀ ਸਰ। ਜੀ ਸਰ, ਜੀ ਸਰ। ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ, ਹਾਂਜੀ, ਬਹੁਤ ਸੋਹਣਾ, ਹਾਂਜੀ, ਬਿਲਕੁਲ ਵਧੀਆ ਜੀ।
ਅੱਛਾ ਜੀ, ਆਟਾ ਉਟਾ ਐਨ ਵਧੀਆ ਚੰਗੀ ਤਰ੍ਹਾਂ ਚੱਲਦੀ ਹੈ। ਅੱਛਾ ਜੀ, ਇਹ ਦੋਵੇਂ ਚੀਜ਼ਾਂ ਮਤਲਬ ਨਾਲ ਹੀ ਉਹ ਕਣਕ ਦੀ ਸਫਾਈ ਕਰਨ ਲਈ ਤੇ ਨਾਲ ਹੀ ਉਹ ਆਟਾ ਪੀਹਣ ਲਈ ਚੱਕੀ ਹੈ।
ਹਾਂਜੀ ਹਾਂਜੀ ਹਾਂਜੀ, ਦੋਨੋਂ ਹੈ ਜੀ, ਬਹੁਤ ਸੋਹਣਾ ਸੈੱਟ ਚੱਲਦਾ ਜੀ।
ਠੀਕ ਹੈ ਜੀ।
ਜੀ ਸਰ।
ਇਹ ਤੇ ਟਰੈਕਟਰ ਉੱਨੀ ਸੌ ਅਠਾਨਵੇਂ ਮਾਡਲ ਤੁਸੀਂ ਦੱਸਿਆ ਨਾ।
ਹਾਂਜੀ ਹਾਂਜੀ, ਉੱਨੀ ਸੌ ਅਠਾਨਵੇਂ ਮਾਡਲ।
ਅੱਛਾ, ਤੇ ਇੰਜਨ ਉਂਜਨ ਵੀਰ ਜੀ ਦਾ ਨਾਲ ਦਾ?
ਬਹੁਤ ਵਧੀਆ ਕੰਡੀਸ਼ਨ ਭਾਜੀ, ਤੁਸੀਂ ਆਓਗੇ ਚੈੱਕ ਕਰ ਸਕਦੇ ਹੋ, ਕੋਈ ਗੱਲ ਨਹੀਂ, ਚਲਾ ਸਟਾਰਟ ਕਰਕੇ ਦਿਖਾਵਾਂਗੇ ਜੀ।
ਠੀਕ ਹੈ ਜੀ, ਠੀਕ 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 ਹੈ।
ਹਾਂਜੀ
ਦੋਸਤੋ ਬਾਕੀ ਟਾਇਰ ਟੂਰ ਤੁਹਾਨੂੰ ਮੈਂ ਸਾਰੇ ਵਿਖਾ ਹੀ ਦਿੱਤੇ ਆ, ਕਿਉਂਕਿ ਮੱਝਾਂ ਗਾਵਾਂ ਦਾ ਕੰਮ ਹੁੰਦਾ, ਚਲੋ ਤੋਰ ਕੇ ਵਿਖਾਉਣੀ ਆ।
ਜੀ।
ਬਾਕੀ ਦੋਸਤੋ ਇਹ ਜਿਹੜੀ ਚੀਜ਼ ਹੈਗੀ ਤੁਹਾਡੇ ਸਾਹਮਣੇ ਆ, ਜਿਹੜਾ ਵੀ ਕੋਈ ਵੀਰ ਆਊਗਾ ਮੌਕੇ ਤੇ ਚਲਾ ਕੇ ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਖਰੀਦੇ।
ਬਾਕੀ ਦੋਸਤੋ ਸ਼ਾਫਟ ਸ਼ੂਫਟ ਬਿਲਕੁਲ ਨਾਲ ਹੈ ਤੇ ਜੋ ਹਿੱਸਾ ਦੋਸਤੋ ਤੁਹਾਨੂੰ ਸਾਰਾ ਬੈਕ ਸਾਈਡ ਦਾ ਵਿਖਾਤਾ, ਹੋਕਾ ਦੋਸਤੋ ਸਾਰੀ ਇਹ ਪਈ ਮਗਰ ਚੱਕੀ ਦੇ। ਟਾਇਰ ਦੋਸਤੋ ਚੈੱਕ ਕਰ ਲਓ ਟਰੈਕਟਰ ਦੇ, ਪੰਜਾਹ ਕੁ ਪੈਸੇ, ਪੰਤਾਲੀ ਪੰਜਾਹ ਪੈਸੇ ਟਾਇਰ ਆ ਮਗਰਲੇ, ਤੇ ਅਗਲੇ ਜਿਹੜੇ ਟਾਇਰ ਆ ਦੋਸਤੋ, ਅਗਲੇ ਟਾਇਰ ਬਿਲਕੁਲ ਠੀਕ ਠਾਕ ਵਧੀਆ। ਬਾਕੀ ਟਰੈਕਟਰ ਦੀ ਕੋਈ ਲੀਕਿੰਗ ਲੂਕਿੰਗ ਅਜੇ ਕਿਤੇ ਨਹੀਂ ਹੈਗੀ, ਬਾਕੀ ਐ ਬਿਲਕੁਲ ਵਧੀਆ ਕੰਡੀਸ਼ਨ ਪਈ ਹੈ ਜੀ। ਆਹ ਕਰ ਲਓ ਚੈੱਕ ਦੋਸਤੋ, ਇੰਜਣ ਐ ਬਿਲਕੁਲ ਸੁੱਕਾ ਸਾਫ਼। ਆਹ ਦੋਸਤੋ ਤੁਹਾਨੂੰ ਪ੍ਰੋਪਰ ਚੀਜ਼ਾਂ ਜਿਹੜੀਆਂ ਮੈਂ ਚੈੱਕ ਜਿੰਨੀਆਂ ਕਿ ਮੈਨੂੰ ਨੌਲੇਜ ਆ ਮੈਂ ਕਿਹਾ ਤੁਹਾਨੂੰ ਕਰਵਾਤੀਆਂ। ਟਾਇਰ ਦੋਸਤੋ ਬਿਲਕੁਲ ਸੇਮ ਹੈ, ਨਵੇਂ ਅਗਲੇ ਬਿਲਕੁਲ। ਕੰਡੀਸ਼ਨ ਦੋਸਤੋ ਦੋਵੇਂ ਸਾਈਡਾਂ ਤੋਂ ਐ ਬਿਲਕੁਲ ਵਧੀਆ ਪਈ ਜੀ। ਚਲੋ ਮਾੜਾ ਮੋਟਾ ਟੱਚਿੰਗ ਪੈਚਿੰਗ ਤੇ ਹੁੰਦੀ ਹੁੰਦੀ ਹੈ ਕਿਉਂਕਿ ਉੱਨੀ ਸੌ ਅਠਾਨਵੇਂ ਮਾਡਲ ਆ। ਬੰਪਰ ਬੰਪਰ ਐ ਵਧੀਆ ਦੋਸਤੋ ਲੱਗਾ ਗਾੜੀ। ਅੱਛਾ ਵੀਰ ਜੀ, ਸੈਲਫ ਸੁਲਫ ਦਾ ਬਿਲਕੁਲ ਓਕੇ ਜੀ?
ਹਾਂਜੀ ਹਾਂਜੀ, ਸੈਲਫ ਓਕੇ ਹੈ ਜੀ, ਓਕੇ ਸੈਲਫ ਬਿਲਕੁਲ ਬਹੁਤ ਵਧੀਆ ਸਟਾਰਟ ਹੁੰਦਾ ਜੀ।
ਠੀਕ ਹੈ, ਠੀਕ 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 ਹੈ ਜੀ।
ਹਾਂਜੀ
ਆਹ ਦੋਸਤੋ ਕਰ ਲਓ ਚੈੱਕ, ਬਾਕੀ ਜੋ ਚੀਜ਼ਾਂ ਦੋਸਤੋ ਹੈਗੀਆਂ ਤੁਸੀਂ ਆਪ ਆ ਕੇ ਨਿਰਖ ਪਰਖ ਕਰ ਲੈਣੀ ਹੈ। ਇਹ ਇੱਕ ਦੋਸਤੋ ਇਹ ਟਰੈਕਟਰ ਹੈ ਪੰਤਾਲੀ ਗਿਆਰਾਂ ਜਿਹੜਾ ਇਹਦਾ ਨਾਮ ਆ, ਵੇਰੀਐਂਟ ਨੰਬਰ ਇਹਦਾ ਜਿਹੜਾ ਪੰਤਾਲੀ ਗਿਆਰਾਂ ਵਾ, H M T ਪੰਤਾਲੀ ਗਿਆਰਾਂ। ਤੇ ਚੱਕੀ ਦੋਸਤੋ ਆ ਬਿਲਕੁਲ ਵੇਖ ਲਓ ਸਾਫ਼ ਹੈ ਬਿਲਕੁਲ, ਜਿਹੜੀ ਚੀਜ਼ ਆਪਾਂ ਤੁਹਾਨੂੰ ਵਿਖਾਤੀ ਹੈ। ਦੋਸਤੋ ਦੋ ਤੋਂ ਤੁਹਾਨੂੰ ਦੋ ਚੀਜ਼ਾਂ ਸਿਰਫ ਜਿਹੜੀਆਂ ਅੱਜ ਤੇ ਸੇਲ ਤੇ। ਨੰਬਰ ਜਿਹੜਾ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ, ਜਿਹੜੇ ਵੀਰ ਨੂੰ ਇਹ ਜਿਹੜੀ ਚੀਜ਼ ਇਹ ਪਸੰਦ ਆਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਇਹ ਚੀਜ਼ ਖਰੀਦ ਸਕਦੇ ਜੇ। ਨਵਾਂ ਅੱਛਾ ਵੀਰ ਜੀ, ਮੁੱਲ ਆਪਾਂ ਇਹਦਾ ਫੋਨ ਤੇ ਕਰਾਂਗੇ?
ਹਾਂਜੀ ਹਾਂਜੀ, ਫੋਨ ਤੇ ਕਰ ਲਵਾਂਗੇ ਜੀ।
ਠੀਕ ਹੈ ਜੀ। ਮੁੱਲ ਦੋਸਤੋ ਵੀਰ ਕਹਿੰਦਾ ਵੀ ਆਪਾਂ ਇਹਦਾ ਫੋਨ ਤੇ ਕਰਾਂਗੇ।
ਹਾਂਜੀ।
ਪਸੰਦ ਜਿਹੜੇ ਵੀਰ ਨੂੰ ਆਊਗੀ, ਨੰਬਰ ਵੀਰ ਦਾ ਸਕਰੀਨ ਤੇ ਲਗਾਤਾਰ ਚੱਲੂਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਟਰੈਕਟਰ ਤੇ ਚੱਕੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।